Simarjassvlog ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅਸੀਂ ਚੱਲੇ ਆਂ ਬਾਜ਼ਾਰ।
ਅਸੀਂ ਚੱਲੇ ਆ ਘੁੰਮਣ ਫਿਰਨ ਬਾਜ਼ਾਰ।
ਤੇ ਰੋਜ਼ ਤੂੰ ਕੀ ਕਰਾਉਣਾ? ਅਸੀਂ ਤੇ ਫੇਸ਼ੀਅਲ ਕਰਾਉਣਾ, ਤੂੰ ਕੀ ਕਰਾਉਣਾ ਹੈ?
ਲੈ।
ਰੋਜ਼ ਦੇ ਨੇਲ ਕਰਾ ਦਾਂਗੇ।
ਵਾਲ ਕਰਾਉਣੇ ਇਹਦੇ।
ਸੰਦੀਪ ਕਹਿੰਦੀ ਇਹਦੇ ਹੇਅਰ ਐਕਸਟੈਂਸ਼ਨ ਕਰਾਉਣੇ, ਲਵਾ ਦੇਣੇ
ਖੁਸ਼ੀ, ਤੂੰ ਕੀ ਕਰਾਉਣਾ?
ਅਸੀਂ ਨੀ ਕੁਝ ਵੀ ਕਰਾਉਣਾ।
ਹੈਂ।
ਬਸ ਅਸੀਂ ਓਦਾਂ ਹੀ ਸੋਹਣੇ।
ਖੁਸ਼ੀ ਉਂਝ ਹੀ ਸੋਹਣੀ ਹੈਗਾ।
ਹਾਂਜੀ।
ਮੈਂ ਆਈ ਆ ਸਵੇਰੇ, ਮੇਰੇ ਵੱਲ ਵੇਖ ਕੇ ਪਹਿਲਾਂ ਰੋਈ, ਫਿਰ ਏਦਾਂ ਕੀਤਾ ਕਿ ਮੈਨੂੰ ਚੁੱਕ ਲਾ, ਹਨਾ ਖੁਸ਼ੀ?
ਹਾਂਜੀ।
ਸਵੇਰੇ ਕਿੱਦਾਂ ਐਕਸਾਈਟਡ ਹੋ ਗਈ, ਮੇਰੀ ਧੀ ਮੇਰੇ ਕੋ ਆਈ ਸੀ। ਇਹ ਕਹਿੰਦੀ ਮਾਛੀ ਕਿੱਥੇ ਬਿਜੀ ਬਿਜੀ ਆ, ਮੈਨੂੰ ਨਹੀਂ ਚੁੱਕਦੀ।
ਘੁੰਮਣ ਫਿਰਨ ਲਈ ਤੇ ਬੜੀ ਖੁਸ਼ ਰਹਿੰਦੀ ਹੈ ਨਾ।
ਹਾਂ, ਹੁਣ ਤੇ ਖੁਸ਼ ਆ, ਹੁਣ ਤੇ ਨਹੀਂ ਇਹਨੇ ਰੋਣਾ।
ਹੂੰ।
ਚਲ ਆਵਾਜ਼ ਮਾਰ ਚਾਚੀ ਨੂੰ, ਚੱਲੀਏ।
ਘਰ ਦ- ਘਰ ਕੱਲ ਨੂੰ ਕ- ਪਰਸੋਂ ਸ- ਕਰਨਗੇ ਡੈਕੋਰੇਸ਼ਨ।
ਹਮ।
ਬੀਬੀ ਵੀ ਲੱਭ ਗਈ ਸਾਨੂੰ ਇੱਥੇ।
ਰੋਜ਼ ਦੀ ਪੜਨਾਨੀ ਵੀ ਸ਼ਾਪਿੰਗ ਕਰਨ ਆਈ।
ਹਮ ਕਹਿੰਦੀ ਮੈਂ ਘੜੀਆਂ ਬਣਾਉਣੀਆਂ।
ਓ ਤੋ ਚਾ ਕਾਕਾ ਕਾਕਾ ਚਾ ਹੱਸਣ ਡਈ।
ਦਾ ਭੈਣਾਂ ਨੇ ਰੋਕਿਆ ਮਿਲੇ ਵਿਆਹ ਵਾਂਗ ਫੜਾਈ।
ਚੱਕਰ ਆਈ ਗਲਤ।
ਫੇਰ ਨਾ ਲਾਈ ਬੂਰੀ ਮੱਝ ਫੜਾਈ, ਪੰਜੇ ਕੱਪੜੇ ਰੇਸ਼ਮੀ ਵੇ ਬੂਰੀ ਰੇਸ਼ਮੀ ਵੇ ਬੂਰੀ ਮੱਝ ਫੜਾਈ, ਬਿੰਦਰਾ ਬਨ ਵਿੱਚ ਆਈ ਘੋੜੀ ਤੇ ਮੇਰੇ।
ਤੇ ਬਹਿ ਜਾ ਬੰਨਿਆ ਵੇ ਸ਼ਕੀਨ ਬਣ ਕੇ, ਉੱਤੇ ਬਹਿ ਜਾ ਬੰਨਿਆ ਵੇ ਸ਼ਕੀਨ ਬਣ ਕੇ, ਉੱਤੇ ਬਹਿ ਜਾ ਬੰਨਿਆ ਵੇ ਸ਼ਕੀਨ ਬਣ ਕੇ, ਉੱਤੇ ਬਹਿ ਜਾ ਬੰਨਿਆ ਵੇ ਸ਼ਕੀਨ ਬਣ ਕੇ, ਦਾਦਾ ਤੇਰਾ ਬੰਨਿਆ।
ਦੂਰ ਦੀ ਚਾਹ ਬਣਾਉਣ ਲਈ। ਬਾਹਰ ਧੁੰਦ ਵੇਖੋ ਹਨਾ।
ਹਾਂਜੀ।
ਆਗ ਗਾੜੀ ਬੈਠੇ ਹੈ।
ਓ ਆ ਗਈ ਊ। ਕਹ ਮੈਨੂੰ ਕੋਕਲਾ ਨੀ
ਹਾਈ ਐਵਰੀਵਨ।
ਹੈਲੋ, ਕੀ ਹੋਇਆ ਮੇਰੇ ਪੁੱਤ ਨੂੰ?
ਭੈਣੇ, ਮੈਨੂੰ ਕੋਕਲਾ।
ਆਏ ਹਾਏ।
ਹਾਏ ਹਾਏ, ਸਮੈਲ ਆ ਗਈ ਨਾਲ ਹੀ ਇਹਦੇ ਫੇਸ ਤੇ। ਕਹਿ ਮੈਨੂੰ ਮੈਨੂੰ ਇੱਥੇ ਛੱਡ ਕੇ ਤੇ ਆਪ ਤੂੰ ਵੀਡੀਓ ਬਣਾਉਣੀ ਫਿਰਦੀ।
ਵਲੌਗ ਕਹਿਣ ਦੀ ਰਿੰਪੀ ਕੀ ਥੋੜਾ ਜਿਹਾ ਸ਼ੂਟ ਕਰ ਦੇ।
ਅੱਛਾ, ਕਿ ਮੈਨੂੰ ਇੱਥੇ ਛੱਡ ਗਈ ਏ।
ਮੈਂ ਚਲੋ।
ਹੂੰ ਹਨਾ ਰੋਜ਼। ਚੱਲ ਨੀ ਮੇਰੀ ਰੋ- ਮੇਰੀ ਤੇ ਰੋਜ਼ ਦੀ ਬਣਾਓ ਦੀਦੀ, ਚਲੋ।
ਇਹ ਵੀ ਮਾਸੀ ਭਣੇਵੀਂ ਕਿਦਾਂ ਗਲੋ ਕਰਨ ਦੀ ਹੈ।
ਹਾਂ, ਵੇਖ ਰੋਂਦੀ ਨੀ ਬਿਲਕੁਲ ਵੇਲਾ ਮੈਂ।
ਰਾਜਾ ਮੇਰਾ।
ਇੱਕ ਵਾਰ ਹੋਰ ਬੋਲੋ ਫਿਰ।
ਵੇਖੋ ਜਾ ਕੇ ਮੁੰਡੇ ਦੀ ਦਾਦੀ।
ਚਾਹ ਨੀ ਬਣੀ ਉਹਨਾਂ ਦੀ, ਉਹਨਾਂ ਦੀ ਚਾਹ ਚੈੱਕ ਕਰਕੇ ਆ।
ਦਾ ਇੱਕ ਫੋਨ ਉੱਤੇ ਟਿਕਟ ਕਰਨੀ।
ਇੱਧਰ ਰਸੋਈ 'ਚ ਕਿੱਦਾਂ ਪੈਣ ਡਿਆ ਹੈ? ਤੁਸੀਂ ਠੰਡ 'ਚ ਬੈਠੇ ਹੋ?
ਮੈਂ ਫੋਨ ਆਉਣ ਡਿਆ ਅਮਨ ਦਾ।
ਅੱਛਾ ਅੱਛਾ। ਤੇ ਪੈ ਵੀ ਆ ਜਾ ਕੋਮਲ।
ਵਸੇ ਮਾਹੀਆ ਕਿੱਥੇ ਕਿੱਥੇ ਲੱਗੀ ਆ, ਦੱਸ ਗੋਰੀਏ ਮਾਹੀਆ ਕਿੱਥੇ ਕਿੱਥੇ ਲੱਗੀ ਆ। ਐਦਾਂ ਨੀ, ਐਦਾਂ ਸਾਫ਼ ਨੀ ਆਉਂਦੀ। ਵਲੌਗ ਸਹੀ ਹੈ ਵੈਸੇ। ਅੱਜ ਸੰਗੀਤ ਚੱਲਣ ਡਿਆ, ਅੱਜ ਦੂਜਾ ਦਿਨ ਹੀ ਗਾਉਣ ਦਾ ਹਨਾ, ਦੂਸਰਾ ਦਿਨ। ਕੱਲ ਵੀ ਬਿਠਾਇਆ ਸੀ, ਅੱਜ ਵੀ। ਤੀ ਅੱਜ ਆ ਗਈ ਆ, ਕੱਲ ਨੀ ਨਾ ਰਹੀ। ਕੱਲ ਰਹਿਣਾ ਨਾ।
ਕੱਲ ਨਹੀਂ, ਸ਼ਗਨ ਦੇ ਦਿਨ ਬਾਅਦ।
ਸ਼ਗਨ ਵਾਲੇ ਦਿਨ ਆਉਣਾ? ਸਿੱਧਾ ਉੱਥੋਂ ਘਰੋਂ?
ਹਾਂ, ਨਹੀਂ, ਘਰ ਤੋਂ ਹੀ ਆਵਾਂਗੇ, ਬੱਚੇ ਫਿਰ ਹੁਣ ਸੁੱਤੇ ਆ, ਠੰਡ ਵੀ ਬੜੀ ਆ ਨਾਲ। ਨਹੀਂ, ਅੱਜ ਰਹਾਂਗੇ, ਅੱਜ ਤੇ ਰਹਿਣਾ ਹਾਂ।
ਅੱਛਾ। ਨਹੀਂ, ਅੱਜ ਤੇ ਹੁਣ ਰਾਤ ਹੋ ਗਈ ਆ, ਦਸ ਵੱਜ ਗਏ। ਅੱਛਾ। ਸੰਦੀਪ ਮੰਮੀ ਨਾਲ ਗਈ ਲੱਗਦੀ ਘਰ।
ਫੁੱਲਾਂ ਦੀ ਆਈ ਏ ਬਹਾਰ
ਏ ਬਹਾਰ ਦੀ ਵਧਾਈ ਹੋਵੇ, ਫੁੱਲਾਂ ਦੀ ਆਈ ਏ ਬਹਾਰ ਦੀ ਵਧਾਈ ਹੋਵੇ, ਫੁੱਲਾਂ ਦੀ ਆਈ ਏ ਬਹਾਰ ਦੀ ਵਧਾਈ ਹੋਵੇ।
ਆਈ ਬਾਬੇ ਨਾਨਕ ਨੂੰ
ਹੋਵੇ, ਇੱਕ ਵਧਾਈ ਬਾਬੇ ਨਾਨਕ ਨੂੰ ਹੋਵੇ, ਇੱਕ ਵਧਾਈ ਬਾਬੇ ਨਾਨਕ ਨੂੰ ਹੋਵੇ, ਇੱਕ ਵਧਾਈ ਬਾਬੇ ਨਾਨਕ ਨੂੰ ਹੋਵੇ।
ਹੋਵੇ, ਫੁੱਲਾਂ ਦੀ ਆਈ
ਆਈ ਏ ਬਹਾਰ ਦੀ ਵਧਾਈ ਹੋਵੇ,
ਫੁੱਲਾਂ ਦੀ ਆਈ ਏ ਬਹਾਰ ਦੀ ਵਧਾਈ ਹੋਵੇ, ਫੁੱਲਾਂ ਦੀ।
ਦਿੱਤੀਆਂ ਮਾਰੇ ਦਿੱਤੀਆਂ ਨਾ ਜਾਣ ਡਿਊਟੀਆਂ, ਜਦੋਂ ਯਾਦ ਗੋਰੀਏ ਨੀ ਤੇਰੀ ਆਵੇ, ਦਿੱਤੀਆਂ ਨਾ ਜਾਣ ਡਿਊਟੀਆਂ,
ਜਦੋਂ ਯਾਦ ਗੋਰੀਏ ਨੀ ਤੇਰੀ ਆਵੇ,
ਦਿੱਤੀਆਂ ਨਾ ਜਾਣ ਡਿਊਟੀਆਂ।
ਜਦੋਂ ਯਾਦ ਗੋਰੀਏ ਨੀ ਤੇਰੀ ਆਵੇ, ਦਿੱਤੀਆਂ ਨਾ ਜਾਣ
ਮੁੰਡੇ ਕਿਤੇ ਬਾਹਰ ਠੰਡ ਚ ਨਹੀਂ ਫਿਰਨ ਡਏ।
ਆ ਕੇ ਗਾੜੀ
ਉੱਥੇ।
ਉਧਰ। ਕੌਣ? ਉਹ ਸਾਡੇ ਘਰ ਹੀ। ਆਏ ਇਧਰ।
ਹਾਂ।
ਖਲੋ ਜਾ ਰਿੰਪੀ, ਉਹਨਾਂ ਨੂੰ ਨੱਚ ਲੈਣ ਦੇ, ਡੇਰੇ ਵਾਲਿਆਂ ਨੂੰ ਨੱਚ, ਡੇਰੇ ਵਾਲਿਆਂ ਨੂੰ ਨੱਚ।
ਚੱਲ ਅੱਛਾ ਅੱਛਾ।
ਵਾਰੀ ਵਾਰੀ ਆਪਾਂ ਫਿਰ ਮਗਰੋਂ ਨੱਚ ਲਾਂਗੇ।
ਆ ਜਾ ਸਿੱਧੀ ਪਾ।
ਸੋਹਣੇ ਦਾ ਦਰਵਾਜ਼ਾ ਉੱਤੇ ਚਾਂਦੀ ਦੀਆਂ ਪੌੜੀਆਂ, ਗਿੱਧੇ ਵਿੱਚ ਨੱਚਦੀਆਂ ਭੈਣਾਂ ਸੋਹਣੀਆਂ, ਗਿੱਧੇ ਵਿੱਚ ਨੱਚਦੀਆਂ ਭੈਣਾਂ ਸੋਹਣੀਆਂ।
ਮੋਲ ਮੋਲ ਨੱਚਦੀਆਂ ਭੈਣਾਂ ਸੋਹਣੀਆਂ, ਮੋਲ ਮੋਲ ਨੱਚਦੀਆਂ ਭੈਣਾਂ ਸੋਹਣੀਆਂ।
ਭੂਆ ਤੇ ਭਤੀਜੀ ਦਾ ਪਿਆਰ ਵੇ ਲੋਕੋ, ਭੂਆ ਤੇ ਭਤੀਜੀ ਦਾ ਪਿਆਰ ਵੇ ਲੋਕੋ। ਚਾਂਦੀ ਵਿੱਚ ਮਧਾਣੀਆਂ, ਭੂਆ ਤੇ ਭਤੀਜੀ ਇੱਕੋ ਘਰ ਦੀਆਂ ਰਾਣੀਆਂ।
ਭੂਆ ਤੇ ਭਤੀਜੀ ਇੱਕੋ ਘਰ ਦੀਆਂ ਰਾਣੀਆਂ, ਭੂਆ ਤੇ ਭਤੀਜੀ ਇੱਕੋ ਘਰ ਦੀਆਂ ਰਾਣੀਆਂ, ਭੂਆ ਤੇ ਭਤੀਜੀ ਇੱਕੋ ਘਰ ਦੀਆਂ ਰਾਣੀਆਂ, ਭੂਆ ਤੇ ਭਤੀਜੀ।
ਯਾਰ ਕੋਮਲ ਬਣਾਉਂਦੀ ਆ, ਕੋਮਲ ਫੜਾ ਦੇ।
ਉਹ ਕੋਈ ਗੱਲ ਨੀ, ਪਾ ਲਾ ਤੂੰ, ਤੂੰ ਪਾ ਲਾ ਜਾ।
ਕੋਮਲ ਬਣਾਉਂਦੀ।
ਮੈਂ ਸੱਸ ਵਾਰੀ ਆਵਾਂਗੀ।
ਮੰਮੀ ਜੀ, ਵੇਖ ਲਓ ਕੀ ਕਹਿਣ ਦੇ।
ਕੋਈ ਨੀ, ਮੰਮੀ ਨੂੰ ਪਤਾ ਹੈ।
ਕੀ ਕਰੀਏ, ਅੰਦਰ ਵੜੇ ਤੇ ਨਗਰੇ ਬੜੀ
ਪੀੜੀ ਦੂਜੀ ਤੀਜੀ ਕਰਮਾਂ ਦੇ ਨਾਲ ਆਉਂਦੀ ਭੂਆ ਜ਼ਿੰਦਗੀ ਵਿੱਚ ਭਤੀਜੀ, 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 ਕਰਮਾਂ ਦੇ ਨਾਲ ਆਉਂਦੀ ਭੂਆ ਜ਼ਿੰਦਗੀ ਵਿੱਚ ਭਤੀਜੀ।
ਮੈਂ ਤੁਹਾਡੀ ਵੀਡੀਓ ਬਣਾਉਂਦੀ ਹਾਂ ਰੋਜ਼।
ਤੂੰ ਨੀ ਸਾਰੇ
ਮਾਸੀ ਬਣੇ ਵੀ ਨੱਚੀਏ,
ਆ ਨੀ ਸੁਨੱਖੀਏ,
ਏ ਮਾਸੀ ਬਣੇ ਵੀ ਨੱਚੀਏ, ਆ ਨੀ ਸੁਨੱਖੀਏ, ਮਾਵਾਂ ਧੀਆਂ ਨੱਚੀਏ।
ਆ ਨੀ ਸੁਨੱਖੀ।
ਮੁਟਿਆਰੇ ਲੰਮੀ ਬਾਂਹ ਕਰਕੇ ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਬੱਲੇ।
ਦੀ ਅੱਡੀ ਨਾ ਰਹਿੰਦੀ ਕੌਣ ਵਾਲੇ ਦਾ ਮੂੰਹ
ਨੱਚਣ ਵਾਲਾ ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਨੱਚ ਲੋਣੀ ਕੁੜੀਓ, ਖੇਡ ਲੋਣੀ ਕੁੜੀਓ,
ਜਾਓ ਜਾ ਕੋਮਲ ਲੜੇ ਜੀ ਆ ਜੱਟ ਲੈ ਲੜੇ ਜੀ ਆ ਜੱਟ ਲੈ ਜਾਊਗਾ।
ਨੀ ਸਾਰਾ ਪਿੰਡ ਮੈਨੂੰ ਵੇਖਣ ਆਇਆ,
ਸਾਰਾ ਪਿੰਡ ਮੈਨੂੰ ਵੇਖਣ ਆਇਆ।
ਭਰਿਆ ਪਿਆ ਬਨੇਰਾ, ਮੈਨੂੰ ਧੁੱਪ ਲੱਗਦੀ ਸੜੇ ਕਾਲਜਾ ਮੇਰਾ ਨੀ, ਮੈਨੂੰ ਧੁੱਪ ਲੱਗਦੀ ਸੜੇ ਕਾਲਜਾ ਮੇਰਾ ਨੀ, ਮੈਨੂੰ ਧੁੱਪ ਲੱਗਦੀ ਸੜੇ ਕਾਲਜਾ ਮੇਰਾ। ਥੜਿਆਂ ਬਾਝ ਥੜਿਆਂ ਬਾਝ ਨਾ ਸੌਂਦੇ ਪਿੱਪਲ ਫੁੱਲਾਂ ਬਾਝ ਪਲਾਈਆਂ, ਥੜਿਆਂ ਬਾਝ ਨਾ ਸੌਂਦੇ ਪਿੱਪਲ ਫੁੱਲਾਂ ਬਾਝ ਪਲਾਈਆਂ, ਪੜਦੀ ਨਾਰ ਪਟੋਲੇ ਵਰਗੀ ਪੈਰੀਂ ਝਾਂਜਰਾਂ ਪਾਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ, ਜੇ ਮੁੰਡੇ ਆਵੇ ਮੈਥੋਂ ਲੱਸੀ ਟਵਾਣੀ, ਬੋਲ ਨਾਲ ਸਾਹ ਚੜ੍ਹਨਾ। ਮੈਥੋਂ ਲੱਸੀ ਟਵਾਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ
ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ।
ਜੇ ਮੁੰਡੇ ਆਵੇ ਮੈਨੂੰ ਨੱਚਦੀ ਨੂੰ ਵੇਖਣਾ, ਜੇ
ਜੋਗੀ ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਨਰਾਂ ਦੇ
ਝਾਂਜਰਾਂ ਲਿਆ ਦੇ ਭੈਣ ਦੀਆਂ ਵੇ ਅੱਡੀ ਵੱਜੂ ਤੇ ਤਮਕਾ,
ਪੈਣਗੀਆਂ ਵੇ ਅੱਡੀ ਵੱਜੂ ਤਮਕਾਂ, ਪੈਣਗੀਆਂ ਵੇ ਅੱਡੀ ਵੱਜੂ
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ,
ਪੈਣ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ। ਮੈਂ ਵੀ ਨੱਚ ਲੈਂਦੀ ਵਲੌਗ। ਸੰਦੀਪ ਫੜ ਹੁਣ, ਫੜ ਹੁਣ।
ਵਾਲਾ ਕੰਧ ਵੇ ਮੈਂ ਬੁਰੀ ਕਰਾਂਗੀ, ਆਕੜ ਕੇ ਨਾ ਲੰਘ ਵੇ ਮੈਂ ਬੁਰੀ ਕਰਾਂਗੀ, ਆਕੜ ਕੇ ਨਾ ਲੰਘ ਵੇ ਮੈਂ ਬੁਰੀ ਕਰਾਂਗੀ। ਨਾ ਪਾਈਏ ਵਿਆਹ ਕਰਾਉਣਾ ਨਾ ਕਢਾਉਣੀ ਕੰਧ ਨੀ, ਤੂੰ ਗਲਗਲ ਵਰਗੀ ਮੇਰੇ ਬੜੀ ਪਸੰਦ ਨੀ, ਤੂੰ ਗਲਗਲ ਵਰਗੀ ਮੇਰੇ ਬੜੇ ਪਸੰਦ ਨੀ, ਤੂੰ ਗਲਗਲ ਵਰਗੀ।
ਪਿੰਕੀ ਵਿਚਾਰੀ ਵੇਖਣ ਡਈ।
ਪਿੰਕੀ ਆ, ਪਿੰਕੀ ਵੇਖਣ ਡਈ ਆ।
ਦਿਸਦਾ ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ
ਤੂੰ ਦਿਸਦਾ ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ ਵੇ ਮੈਂ ਜਿਹੜੇ ਪਾਸੇ ਵੇਖਾਂ।
ਇੱਕ ਉਹ ਚਿੱਟਿਆਂ ਚੌਲਾਂ ਦਾ।
ਹਾਂ ਹਾਂ, ਬੂਹੇ ਅੱਗੇ ਡੋਲਦੀ ਆਉਂਦਾ ਜਾਂਦਾ ਤਿਲਕਦਾ।
ਆ ਬੋਲ, ਆ ਬੋਲ। ਇੱਕੋ ਤਾਂ ਛਾਪ ਉਹਦੇ।
ਕਰਦਾ ਨੀ ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ
ਇੱਕੋ
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਾਂ ਛਾਪ ਉਹਦੇ।
ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਛਪਾਈ ਤੁਸਾਂ ਗੁੱਟ ਨੂੰ ਕੜੀ, ਮੈਂ ਕੀ ਜਾਣਦੀ ਸੱਸੇ ਤੇਰੇ ਪੁੱਤ ਦੀ ਅੜੀ, ਮੈਂ ਕੀ ਜਾਣਦੀ ਸੱਸੇ ਤੇਰੇ ਪੁੱਤ ਦੀ ਅੜੀ, ਮੈਂ ਕੀ ਜਾਣਦੀ ਸੱਸੇ ਤੇਰੇ ਪੁੱਤ ਦੀ ਅੜੀ, ਮੈਂ ਕੀ
ਛੜਿਆਂ ਦੀ ਇੱਕ ਢੋਲਕੀ ਰੋਜ਼ ਰਾਤ ਨੂੰ ਖੜਕੇ, ਦੋ ਛੜਿਆਂ ਦੀ ਇੱਕ ਢੋਲਕੀ ਰੋਜ਼ ਰਾਤ ਨੂੰ ਖੜਕੇ।
ਖੜਕੇ,
ਮੇਲਾ ਛੜਿਆਂ ਦਾ
ਵੇਖ ਚੁਬਾਰੇ ਚੜ੍ਹ ਕੇ ਮੇਲਾ ਛੜਿਆਂ ਦਾ, ਵੇਖ ਚੁਬਾਰੇ ਚੜ੍ਹ ਕੇ ਮੇਲਾ ਛੜਿਆਂ ਦਾ, ਵੇਖ ਚੁਬਾਰੇ ਚੜ੍ਹ ਕੇ
ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤੇ ਕਹਿੰਦਾ ਪੇਕੇ ਨੀ ਜਾਂਦੀ, ਜੇ ਮੈਂ ਚਲ ਗਈ ਪੇਕੇ
ਮਰ ਜਾਏਗਾ ਬਲਛਣਾ।
ਚੜ ਚੜ ਵੇਖੇ, ਮਰ ਜਾਣੀ ਦਾ ਬਲਛਣਾ। ਰੂੜੀਆਂ ਤੇ ਚੜ ਚੜ ਵੇਖੇ, ਮਰ ਜਾਣੀ ਦਾ ਬਲਛਣਾ।
ਮਗਰੋਂ ਹੀ ਵਾਜਾਂ ਮਾਰੇ, ਮਰ ਜਾਣੀ ਦਾ ਬਲਛਣਾ। ਮਗਰੋਂ ਹੀ ਵਾਜਾਂ ਮਾਰੇ, ਮਰ ਜਾਣੀ ਦਾ ਬਲਛਣਾ। ਮਗਰੋਂ ਹੀ ਵਾਜਾਂ
ਮਾਰੇ, ਮਰ ਜਾਣੀ ਦਾ ਬਲਛਣਾ, ਦੂਰੋਂ ਹੀ ਵਾਜਾਂ
ਮਾਰੇ, ਮਰ ਜਾਣੀ ਦਾ ਬਲਛਣਾ। ਆਈ
ਮੇਰੇ ਕੋਲ ਟਿਊਸ਼ਨ ਰੱਖ ਮੁੰਡਿਆ ਵੇ, ਮਾਫੀ ਮੰਗ ਲੈ, ਕੰਨਾਂ ਨੂੰ ਲਾ ਲੈ ਹੱਥ
ਮੁੰਡਿਆ ਵੇ, ਮਾਫੀ ਮੰਗ ਲੈ, ਕੰਨਾਂ ਨੂੰ ਲਾ ਲੈ ਹੱਥ। ਮੁੰਡਿਆ ਵੇ, ਮਾਫੀ ਮੰਗ ਲੈ, ਕੰਨਾਂ ਨੂੰ ਲਾ ਲੈ ਹੱਥ ਮੁੰਡੇ।
ਚੁੱਲ੍ਹੇ ਪਕਾਈਆਂ ਰੋਟੀਆਂ, ਪੜੋਲੇ ਰਿੱਧੀ ਦਾਲ। ਚੁੱਲ੍ਹੇ ਪਕਾਈਆਂ ਰੋਟੀਆਂ, ਪੜੋਲੇ ਰਿੱਧੀ ਦਾਲ। ਨੀ ਉਹ ਕਾਲਾ ਜਿਹਾ ਕਹਿੰਦਾ ਚੱਲ ਮੇਰੇ ਨਾਲ।
ਨੀ ਉਹ ਕਾਲਾ ਜਿਹਾ ਕਹਿੰਦਾ ਚੱਲ ਮੇਰੇ ਨਾਲ। ਨੀ ਉਹ ਕਾਲਾ।
ਰਿੰਪੀ ਭਾਜੀ, ਰਿੰਪੀ ਭਾਜੀ।
ਢੋਲੀ ਦੀ ਖੀਰ ਖਾਣ ਪੀਣ ਦਾ
ਖਾ ਗਏ ਵਜ਼ੀਰ ਨੀ ਛਡਾ ਦੇ ਨੰਦੇ, ਮਾਰੇਗਾ
ਕਾਲਾ ਜਿਹਾ।
ਤੇਰਾ ਵੀਰ ਨੀ ਛਡਾਈ ਨੰਦੇ, ਮਾਰੇਗਾ ਤੇਰਾ ਵੀਰ ਨੀ ਛਡਾਈ ਨੰਦੇ, ਮਾਰੇਗਾ।
ਬਮਣਾ ਦੇ ਘਰ ਆਏ ਪ੍ਰਾਹੁਣੇ, ਉਹਨਾਂ ਦੀ ਖੀਰ ਖਾਣ ਪੀਣ ਦਾ ਵੇਲਾ ਹੋਇਆ, ਢਿੱਡ 'ਚ ਪੈ ਗਈ ਪੀੜ।
ਰੱਤਾ ਦਹੀਂ ਜਵੈਣ,
ਰੱਤਾ ਦਹੀਂ ਜਵੈਣ,
ਰੱਤਾ ਦਹੀਂ ਜਵੈਣ, ਰੱਤਾ ਦਹੀਂ ਜਵੈਣ, ਰੱਤਾ ਦਹੀਂ।
ਨੱਚ ਲਾ। ਵਾਲੀ ਇੱਕ ਹੋਰ ਹੈਗੀ ਛਾਪ ਵਾਲੀ।
ਖਾਣ ਪੀਣ ਦਾ ਵੇਲਾ ਹੋਇਆ, ਪੈ ਗਿਆ ਫਸਾਦ, ਚੱਲੇ ਡਾਂਗ ਸੋਟਾ।
ਤੂੰ ਨੱਚ ਲਿਆ ਏ? ਤੂੰ ਵੀ ਨੱਚ ਲੈ, ਤੂੰ ਨੱਚ ਲੈ।
ਬੜਾ ਨੱਚੀ, ਬੜਾ ਨੱਚੀ, ਬੜਾ ਨੱਚੀ। ਭੰਗੜੇ ਵੀ ਪਾ ਲਏ ਆ ਰੋਜੂ ਨੇ, ਰੋਜੇ ਨੇ ਭੰਗੜੇ ਵੀ ਪਾ ਲਏ ਆ।
ਇਹ ਕਿੱਦਾਂ ਵੇਖਣ ਦੀ? ਇਹਨੂੰ ਨੀਂਦ ਆਉਣ ਦੀ ਰੌਣਕ ਚ।
ਟੱਬਰ ਤੁਹਾਡੇ ਚ ਰਲਦੀ।
ਆਹੋ।
ਨੇ ਗਿੱਟੀ ਦੀ ਰਲਦੀ।
ਸਾਰਿਆਂ ਨਾਲ ਰਲਦੀ ਆ। ਕਾਲਾ ਟਿੱਕਾ ਨਜ਼ਰ ਰੋਜ਼ ਲਾਉਂਦੀਆਂ ਨੇ, ਰੋਜ਼ ਨਜ਼ਰ ਲਾਉਂਦੀਆਂ ਵਾ।
ਮਿੱਠੀ ਜੀ ਕਿਤੇ ਰੱਬ ਨੇ ਦਿੱਤੀ।
ਕੀ ਵੇਨੀ ਆ? ਹੋਰ ਨੱਚਣਾ ਤੂੰ?
ਆਪਣੀ ਮੰਮੀ ਦੀ ਭੂਆ ਦੇ ਪਿੱਛੇ ਚੜੀ ਆ।
ਆਹ।
ਭੂਆ ਨੇ ਚੁੱਕਿਆ, ਮੰਮੀ ਦੀ ਭੂਆ।
ਭੂਆ ਕੋ ਗਈ ਆ?
ਰੈੱਡ ਰੋਜ਼ ਕੀ ਕਰਨ ਦੀ ਸੀ? ਰੈੱਡ ਰੋਜ਼,
ਰੈੱਡ
ਰੋਜ਼ ਕੀ ਕਰਨ ਦੀ?
ਰੈੱਡ ਸੂਟ ਪਾਇਆ।
ਅੱਜ ਰੈੱਡ ਰੋਜ਼ ਬਣੀ ਆ ਕਿ ਮੈਰੂਨ ਰੋਜ਼ ਬਣੀ?
ਵਾਸੀਆਂ ਆਉਂਦੀਆਂ, ਰੈੱਡ ਰੋਜ਼ ਨੇ ਸੌਂ ਜਾਣਾ।
ਬਾਛੀ ਆ ਗਈ ਪਈ, ਬਾਛੀ ਆ ਗਈ, ਬਾਛੀ ਆ ਗਈ, ਬਾਛੀ ਆ ਗਈ ਮੇਰੇ ਰੋਜੇ।
ਰੋਜ਼ ਤੇਰਾ ਲੁਧਿਆਣੇ ਜਾ ਕੇ ਦਿਲ ਨਹੀਂ ਲੱਗਣਾ ਇੰਨੀ ਰੌਣਕ ਵੇਖ ਕੇ? ਹੈਂ?
ਨਹੀਂ ਨਾ ਲੱਗਣਾ, ਨਾ ਜੀ, ਨਹੀਂ ਲੱਗਣਾ।
ਹਮ।
ਬੜੀ ਪਿਆਰੀ।
ਹੂੰ ਤੁਸੀਂ ਬਹਿ ਗਈਆਂ ਜੇ, ਤੁਸੀਂ ਬਹਿ ਗਈਆਂ ਜੇ, ਉੱਠੋ
ਹਾਂਜੀ।
ਆ ਵਿੱਚ ਨਾਲ ਆ। ਕਹਿੰਦੀ ਇੱਕ ਵਲੌਗ ਬਣਾਉਣਾ ਇੱਕ। ਭੂਆ ਬੜੇ ਬਣਨੇ ਆ, ਬੜੇ ਬਣਨੇ ਵਲੌਗ।
ਚਲੋ ਖਿੱਚਾਂ ਮੈਂ।
ਆਣਾ ਨੂੰ ਆ ਲੈਂਦਾ ਨੀ।
ਚੱਲੀ ਰਾਣੋ ਆ ਤੂੰ।
ਆ ਜਾਓ ਮਾਮੀ ਜੀ, ਆ ਜਾਓ ਮਾਮੀ ਜੀ, ਆ ਜਾਓ।
ਇਹਦੇ ਮੈਂ ਫੋਟੋ ਖਿੱਚਣ ਲੱਗੀ ਵਲੌਗ ਬਣਾਉਣ ਲਈ, ਸੀਰੀਅਸ ਹੋਈ ਦਾ।
ਸਾਡਾ ਵੀ ਵਲੋਗ ਬਣਾ ਕਿੱਦਾਂ ਦੀ ਕੁੜੀ ਹੈ।
ਉਹ ਕੀ ਕਰਨ ਡੀਆਂ ਨੇ? ਕੀ ਕਰਨ ਡਿਆ? ਕਰਾ ਵੀ ਕੁਛ।
ਹੈਂ?
ਆ ਮੈਂ ਇਹਦੇ ਕੋ ਕਰਾ ਲੂੰਗੀ, ਲਾ ਲਾ ਮੈਨੂੰ ਕੋਈ ਨਹੀਂ।
ਕੀ ਕਰਾਉਣਾ? ਫੋਟੋ ਖਿੱਚਾਂ ਤੁਹਾਡੀ?
ਵਲੌਗ।
ਵਲੌਗ ਹੁੰਦਿਆ ਏ।
ਚੌੜਾ ਹੋਏ ਤੇ
ਨਹੀਂ ਤੇ ਤੁਸੀਂ ਲੈਣ ਦੇ ਜੇ ਹੱਥ ਕੰਮ ਲੱਗਣੇ।
ਇੱਧਰ ਮੈਨੂੰ ਸਬਜ਼ੀ ਦਾ ਬਣਾ
ਹਰ ਜੋ ਜਲੂਸ ਨਾ ਕੱਢੋ।
ਨਹੀਂ ਟੋਪੀ ਪਰ ਮਹਿੰਦੀ ਚੱਲਣ ਦੀ ਆ, ਲਾ ਲਈ ਤੁਸੀਂ? ਇੱਧਰ ਖੁਸ਼ੀ ਇੱਧਰ ਲਾਉਣ ਦੀ ਆ, ਮੈਂ ਲਾਈ ਚਾਚੀ ਦੇ ਹੱਥ ਤੇ। ਹੈਂ। ਆ ਗਈ। ਇੱਧਰ ਭੂਆ,
ਇੱਧਰ ਬਣਾ, ਇੱਧਰ ਬਣਾਈ ਜਾ।
ਭੂਆ ਇੱਧਰ ਵੇਖੋ।
ਭੂਆ ਬੋਲ।
ਮੈਂ ਕਿਹਾ ਪਹਿਲਾਂ ਤੀਲੇ ਨਾਲ ਲਾਉਂਦੇ ਹੁੰਦੇ ਨਾ ਮਹਿੰਦੀ।
ਹਾਂਜੀ।
ਤੁਹਾਡੇ ਵਿਆਹ ਤੇ ਕਿੱਦਾਂ ਲੱਗੀ? ਤੀਲੇ ਨਾਲ?
ਲੈ ਘੋਲ ਕੇ ਮਹਿੰਦੀ ਤੇ ਮੁੜ ਕੇ ਉਹ ਮ- ਆਪਣੇ ਡੱਬੀ ਦੇ ਤੀਲ ਲੈ ਕੇ ਉਹਦੇ ਨਾਲ ਮਹਿੰਦੀ ਲਾਤੀ।
ਹਾਂ। ਹਾਂ। ਹਾਂ।
ਦੋ ਹਜ਼ਾਰ ਦੇ ਵਿੱਚ ਇਹ ਰਿਵਾਜ ਸੀ।
ਤੇ ਹੁਣ ਆ ਕੀਪ ਦੇ ਨਾਲ ਟਿੱਕਾ ਲੱਗ ਗਿਆ, ਕੋਮਲ ਨੇ ਲਾ ਹਨਾ ਕੋਮਲ?
ਓਏ ਚੰਮੀ ਚਾਹ ਵਾਲਾ ਮਾਡਲ ਨਹੀਂ ਪਹਿਲਾਂ
ਛੱਬੀ ਆਉਣ ਡਿਆ।
ਹੁਣ ਸਿੰਪਲ ਚੱਲਦੀ ਆ।
ਕੋਮਲ ਨੇ ਹੁਣ ਗੋਲਾ ਬਣਾ,
ਦੋ ਹਜ਼ਾਰ ਛੱਬੀ ਚ ਆਉਣ
ਪਹਿਲਾਂ ਮੇਰੀ ਗੱਲ ਸੁਣੋ,
ਹਾਂ।
ਡਿਆ ਹੁਣ।
ਕੋਮਲ ਨੇ ਹੁਣ ਗੋਲਾ
ਪਹਿਲਾਂ ਮੇਰੇ ਡੱਡੀਆਂ
ਗੋਲਾ ਬਣਾਤਾ ਤੇ ਇਹ ਜਾ ਕੇ
ਬਣਾਤਾ।
ਹੁਣ ਗੋਲੇ ਵਗਦੇ।
ਪਾਕਿਸਤਾਨ ਸੁੱਟ ਦੇਣਾ ਇਹਨਾਂ ਨੇ।
ਇਹ ਪਾਕਿਸਤਾਨ ਸੁੱਟਣਾ ਗੋਲਾ। ਆਹੋ। ਨਹੀਂ ਭਰਾ ਨਹੀਂ, ਮੈਂ ਜਾਣਾ ਉੱਤੇ।
ਜੋਤੀ ਉਹ ਅੰਦਰ ਚਲ ਗਈ।
ਕੋਈ ਵੀ ਇੱਕ ਹੋਰ ਕੀ ਪੈ ਗਈ ਬਣਾਉਣੀ।
ਸਾਡਾ ਵੀ ਇੱਧਰ ਬਲੌਕ ਕਰਦੇ ਧੀਏ ਦਾ।
ਭੂਆ ਤੁਸੀਂ ਨੀ ਲਾਉਣੀ ਮਹਿੰਦੀ?
ਅਸੀਂ ਮਹਿੰਦੀ ਲਾਉਣੀ ਆ, ਲਵਾਉਣੀ ਆ,
ਹਾਂ, ਹੁਣ ਇੱਕ ਵੱਜ ਗਿਆ,
ਇਹ ਇੰਤਜ਼ਾਰ ਕਰ ਰਹੇ
ਸਾਡੀ ਵਾਰੀ ਵੀ ਆਉਂਦੀ ਅਜੇ।
ਇੱਕ ਵੱਜ ਗਿਆ।
ਨੇ ਕਦੋਂ ਮੇਰੀ ਵਾਰੀ ਆਵੇ।
ਦੋ ਵਜੇ ਵਾਰੀ ਆ ਜਾਏਗੀ, ਫਿਰ ਲਵਾ ਲਾਂਗੇ।
ਭੂਆ ਦੀ ਦੋ ਵਜੇ ਵਾਰੀ ਆਉਣੀ ਆ।
ਮੈਂ ਤੇ
ਭਾਵੇਂ ਉੱਥੇ ਪੇਪਰ 'ਚ ਜਾ ਕੇ ਵਾਸੀਆਂ ਲਵਾਂ ਮੈਂ।
ਤੇ ਕੋਈ ਨੀ, ਚਾਹ ਦਾ ਗਲਾਸ ਪਿਆ ਕੇ ਘੱਲਾਂਗੇ ਤੈਨੂੰ।
ਮੈਂ ਕਹਿਣਾ ਮੈਡਮ ਜੀ ਮੇਰਾ ਪੇਪਰ ਕਰ ਦਿਓ, ਮੈਨੂੰ ਜਾਣ ਦਿਓ।
ਹੋਰ ਤੁਸੀਂ ਲਾ ਲਈ?
ਲਾਉਣੀ ਹੈ ਜੇ।
ਚਲ ਕੋਈ ਨਹੀਂ, ਫਿਰ ਕੀ ਆ, ਆਹ ਵੇਲਾ ਲੱਭਦਾ ਕਿਹੜਾ ਬਣਾਵਾਂ, ਆਹ ਬਣਾ।
ਲਾਈਏ ਫਿਰ। ਕੋਮਲ ਹਾਂ ਕੀ ਕੀਤਾ ਈ ਦਿਖਾਈ।
ਗਾਲ ਦੋ ਮਿੰਟ
ਸਸਤਾ ਜਿਹਾ ਨਾਲੇ।
ਇਹ ਕੀਤਾ ਈ
ਇਹ ਮਹਿੰਦੀ ਲਾਈ ਮੈਂ।
ਪਾਥੀਆਂ ਲਈ, ਪਾਥੀਆਂ ਲਈ।
ਇਹ ਮੇਰੀ ਨਹੀਂ ਪਾਥੀਆਂ ਕੀ ਸਾਰਾ ਕੁਝ।
ਕੋਮਲ, ਇਹ ਟਿੱਕੀ ਡਿਜ਼ਾਈਨ ਆ, ਇਹ ਟਿੱਕੀ ਡਿਜ਼ਾਈਨ ਆ।
ਪਾਥੀਆਂ ਵਿੱਚ ਗੀਰਾ। ਹਾਂਜੀ, ਇਹ ਟਿੱਕੀ ਡਿਜ਼ਾਈਨ ਨੂੰ ਕਹਿੰਦੇ ਆ। ਇਹ ਪੁਰਾਣੇ ਸਮੇਂ 'ਚ ਲਾਈ ਜਾਂਦੀ ਸੀ, ਇਹ ਮੈਂ ਅੱਜ ਫੇਰ ਰਿਵਾਜ ਲਿਆਂਦਾ ਵਾ।
ਕੋਮਲ ਨੇ ਨਾ ਕੋਮਲ ਨੇ ਨਾ ਕੱਲਾ ਟਿੱਕਾ ਵਾ, ਭੂਆ ਕਹਿੰਦੀ ਹੱਥ ਭਰਦੇ ਨੇ ਬੰਦ।
ਆਹੋ, ਨਹੀਂ ਯਾਰ, ਮੰਮੀ ਕਹਿੰਦੀ ਮੇਰਾ ਹੱਥ ਖਾਲੀ ਰਹਿ ਗਿਆ ਵਾ, ਮੈਂ ਕਿਹਾ ਭਰ ਦਿੰਨੀ ਆ।
ਟਿੱਕਾ ਵਾ ਤੇ ਆਲੇ ਦੁਆਲੇ ਨਹੀਂ ਰੋਜ਼ੀ, ਵਿੱਚ ਟਿੱਕਾ ਵਾ ਤੇ ਆਲੇ ਦੁਆਲੇ ਟਿੱਕੀਆਂ।
ਅਸੀਂ ਫਿਰ ਟਿੱਕੀਆਂ ਲਾਤੀਆਂ।
ਕੋਮਲ, ਵਿੱਚ ਟਿੱਕਾ ਤੇ ਆਲੇ ਦੁਆਲੇ ਟਿੱਕੀਆਂ ਵਾ ਤੇ ਵਿੱਚ ਆਲੂ ਭਰੇ।
ਹਾਂ,
ਪ੍ਰੀਤ ਬਣਾ ਸਾਡਾ ਵਲੌਗ।
ਇਹ ਇਹ ਕਾਹਦੇ ਵਾਸਤੇ ਆਇਆ?
ਤੇਰਾ ਰਾਜੇ ਦਾ ਫੋਨ ਬਣਾਈਦਾ ਸੰਦੀਪ ਦਾ, ਰਾ ਸੰਦੀਪ ਦਾ ਪਿੰਕ।
ਪਿੰਕ।
Pink iPhone.
ਮੇਰਾ ਹੈ ਆ, ਮੇਰਾ ਮੇਰੇ ਕੋਲ।
ਅੱਛਾ, ਜਾ ਮੈਂ ਹਾਂ।
ਲੈ ਮੈਂ ਸਿੱਧਾ ਕਰੀ।
ਇਹਦਾ ਚਾਰਜ ਹੀ ਮੇਰਾ ਰਹਿ ਗਿਆ ਹੁਣ, ਚਾਰਜ ਹੋਣ ਵਾਲਾ।
ਮੇਰਾ ਕਿੰਨਾ ਰਹਿ ਚਾਰਜ?
ਮੈਂ ਲਾ ਕੇ ਆਈ ਹਾਂ।
ਵਿੱਚ ਵਿੱਚ ਲਾਉਣੀ, ਮਗਰ ਮਗਰ ਨਹੀਂ ਹੱਥ ਦੇ ਪੁੱਤਰ।
ਹੁਣ ਚੁੱਪ ਕਰ ਗਈ ਹਾਂ, ਵਲੌਗ ਬਣਾਉਣ ਡਿਆ।
ਆ ਹੁਣ ਅੰਬੀ ਡਿਜ਼ਾਈਨ।
ਦੋ ਮਿੰਟ, ਅੰਬੀ ਡਿਜ਼ਾਈਨ ਵੇਖ, ਫੁੱਲ ਵਗਿਆ ਆ, ਕਿਹੜਾ ਇਹ ਪੱਤਾ ਡਿਜ਼ਾਈਨ
ਆ, ਫੁੱਲ ਡਿਜ਼ਾਈਨ।
ਪਾਨ ਪੱਤਾ ਡਿਜ਼ਾਈਨ।
ਨਹੀਂ, ਤੇਰਾ ਹਾਥੀ ਡਿਜ਼ਾਈਨ।
ਮਹਿੰਦੀ ਖਵਾ ਦੇ ਨਹੀਂ ਦਿੱਤੀ ਇਹਨਾਂ ਨੂੰ।
ਆਹੋ, ਭੰਗ ਵਾਲੀ।
ਹਾਂ।
ਭੰਗ ਦੇ ਪਕੌੜੇ।
ਕੱਲ ਨੂੰ ਆਪਣੀ ਫਾਈਨਲ ਰਿਪਰੈਜ਼ੈਂਟੇਟਿਵ
ਵਿੱਚ ਪਕੌੜੇ ਪਾਈ, ਭੰਗ ਦੇ ਪਕੌੜੇ।
ਠੀਕ ਹੈ।
ਡੱਡੂ ਆਉਂਦੀ ਆ ਜਾ, ਵੇਖ ਲਾ।
ਇੱਧਰ ਚੂਹੇ, ਇੱਧਰ ਕਿਹੜਾ ਡਿਜ਼ਾਈਨ ਆ ਗਿਆ ਏ?
ਇਹ ਕੰਪੀਟੀਸ਼ਨ ਚੱਲਣ ਦਿਆ।
ਨਹੀਂ, ਉਧਰ ਹੱਥ ਭਰਤਾ ਚਾਚੀ ਦਾ।
ਇਹ ਮਿਕਸ ਡਿਜ਼ਾਈਨ।
ਨਹੀਂ ਰਿੰਪੀ, ਤੇ ਤੇ ਤੂੰ ਵੀ ਲਾਈ ਮਹਿੰਦੀ? ਕਿੱਥੇ ਆ?
ਆਏ।
ਜਾ ਰੋਟੀ
ਲਾਉਣੀ ਹੈ ਜੇ।
ਆ ਲੋ ਵੇਖੋ।
ਲਾਉਣੀ ਹੈ ਜੇ।
ਉਹ
ਖਾਓ ਮੇਰੀ
ਰੋਟੀ ਦੇ ਦੋ ਹਾਏ।
ਫੁਲਕਾ ਬਣਾ ਲਈ ਦਾਦੀ ਆਪਣੀ ਜਾਰੀ ਪੀ।
ਜਿੱਦਾਂ ਵਿਆਹ 'ਚ ਪੋਚ ਮਾਰੇ ਸੀ ਉਦਾਂ ਕਰ ਭੂਆ।
ਆਹੋ, ਜਿਸ ਤਰ੍ਹਾਂ ਵਿਆਹ 'ਚ ਵਿਖਾਉਂਦੀ ਹੈ।
ਜੇ ਹੋਰ ਕੋਈ ਇਦਾਂ ਦੀ ਮਹਿੰਦੀ ਲਵਾਉਂਦਾ ਚਾਹ ਵਾਸਤੇ ਦੱਸ ਸਕਦਾ।
ਨਹੀਂ, ਮਹਿੰਗੀ ਬੜੀ ਏ।
ਨਹੀਂ, ਤੁਸੀਂ ਪੁੱਛੋ ਕੱਚ ਬਣਾਈਦਾ ਵਾ ਵਲੋਗ।
ਕੀ ਪਤਾ ਮੈਨੂੰ ਕਾਹ ਚ ਬਣਾਈਦਾ।
ਨਹੀਂ ਨਹੀਂ, ਤੁਸੀਂ ਪੁੱਛਣਾ ਨਾ ਤੇ ਮੈਂ ਕਹੂੰਗੀ ਵੀ ਕੜਾਈ 'ਚ ਬਣਾਈਦਾ ਵਾ, ਤੇਲ ਪਾ ਕੇ।
ਇਹ ਸਾਡੀ ਭੂਆ ਨੂੰ ਪਹਿਲਾਂ ਹੀ ਸਿਖਾਉਣ ਦੀ।
ਹਾਂ, ਇਹ ਤੇਰਾ ਇਰਾਦਾ ਕੀ ਆ?
ਖੁਸ਼ੀ ਆਪ ਦੱਸਣ ਦੀ ਇਹ ਗੱਲ ਗਲਤ ਆ।
ਰਿੰਪੀ ਆ ਉਂਗਲਾਂ ਤੇ ਬਣਾ ਦੇ ਡਿਜ਼ਾਈਨ।
ਆਹ ਡਿਜ਼ਾਈਨ ਜ਼ਰੂਰ ਬਣਾਇਓ।
ਨਹੀਂ, ਮੇਰੀ ਗੱਲ ਸੁਣ।
ਇਹ ਇਹ ਚਾਚੀ ਮੈਨੂੰ ਡਿਜ਼ਾਈਨ ਨਹੀਂ ਬਣਾਉਣਾ।
ਜਿਹੜਾ ਤੂੰ ਬਣਾਤਾ।
ਹਾਂ, ਇਹ ਹੁਣ ਤੂੰ ਹੀ ਸਭ ਪੂਰਨ ਕਰਨਾ ਏ।
ਨਹੀਂ, ਅੱਧੀ ਅੱਧੀ ਕਰਕੇ ਖਾਈ ਨਾ। ਕੋਮਲ ਕੋ ਲੋ। ਕਹਿੰਦੀ ਇੰਨੀ ਵੱਡੀ ਸਾਰੀ, ਮੈਂ ਕਦੋਂ ਆਖਿਆ ਸਾਰੀ ਮੂੰਹ ਚ
ਮਹਿੰਦੀ ਲਾ।
ਹੁਣ ਹੁਣ ਭੁੱਖ ਲੱਗ ਗਈ ਆ। ਹੁਣ ਰਾਤ ਦੇ ਰਾਤ ਦਾ ਕਿੰਨੇ ਟਾਈਮ ਹੋ ਗਿਆ ਵਾ? ਇੱਕ ਵੱਜ ਗਿਆ ਹੋਣਾ। ਰਿੰਪੀ, ਕਿੰਨਾ ਟਾਈਮ ਹੋਇਆ ਵਾ?
ਡੇਢ ਵੱਜ ਗਿਆ ਜੀ।
ਡੇਢ।
ਰੋਟੀ ਖਾ ਨਾਲੇ।
ਭੁੱਖ ਸਾਰਿਆਂ ਨੂੰ ਲੱਗ ਗਈ, ਖਾ ਲਓ ਤੇ ਖਾਣਾ ਫੇਰ।
ਹਾਏ ਹਾਏ, ਨਹੀਂ ਇਹ ਮਟਾ ਮਾਮੀ, ਇਹ ਬੜਾ, ਮੇਰੀ ਗੱਲ ਸੁਣਨੀ, ਚਾਚੀ ਨੂੰ ਭੁੱਖ ਲਾਤੀ ਸਾਰਿਆਂ ਨੂੰ।
ਵੇਖ ਲਓ।
ਮੰਮੀ ਬਣਾਈ ਵੇਲਾ।
ਘੜੇ ਨੂੰ ਹੱਥ ਲਾਇਆ।
ਨਹੀਂ, ਇਹ ਮਿਟ ਗਿਆ ਹੀ ਰਾਣਾ।
ਅੱਖਾਂ ਵੇਖ ਲੈਣ ਤੇ ਢਿੱਡ ਖਾਲੀ ਹੋ
ਨਹੀਂ ਪਾ ਦੇ, ਮੈਨੂੰ ਘਬਰਾਹਟ ਪੈਣ ਲੱਗ ਵੀ ਮੇਰਾ ਇਹ
ਮੇਰਾ ਦਿਲ ਘਾਉ ਮਾਊ ਹੁੰਦਾ ਈ।
ਆ ਇੱਥੇ ਪਾਇਆ।
ਭੂਆ ਨੇ ਇਹ ਲਿਖਿਆ ਸੀ?
ਆਹੋ, ਮਿਟ ਗਿਆ ਈ ਕਹਿੰਦੀ।
ਆ ਚਾਚੀ ਨੇ ਵੀ ਚਾਚੇ ਦਾ ਨਾਂ ਲਿਖਿਆ ਏ ਇੱਧਰ।
ਭੈਣੇ, ਵਿਆਹ ਦੇ ਮੁੰਡੇ ਨੂੰ ਵੀ ਲਗਾ ਦੇਣਾ।
ਚਾਚੇ ਨੇ ਵੇਖ ਲੈਣਾ ਹੁਣ, ਵਲੌਗ ਵੇਖ ਲੈਣਾ। ਹਮ ਕਿਤੇ ਨਹੀਂ ਭਾਈ ਦੇ ਵਾਲੇ ਨਹੀਂ ਲਾਉਂਦੇ ਮਹਿੰਦੀ, ਨਹੀਂ ਲਾਉਂਦੇ।
ਕਿਉਂ ਨਹੀਂ ਪਾਉਂਦੇ? ਨਹੀਂ ਲਾਉਂਦੇ ਕੋਈ ਵੀ? ਲਾਉਣ ਲੱਗ ਪਏ ਸਾਰੇ, ਲਾਉਂਦੇ ਉਹਦਾ ਮਾੜਾ ਜਿਹਾ ਵੇਖ ਤੂੰ ਲਾਈ।
ਸਾਡੇ ਪਿੰਡ ਤੇ ਲਾਉਂਦੇ ਆ।
ਇੱਥੇ ਨਹੀਂ ਲਾਉਂਦੇ ਵਾਲੇ,
ਸਾਡੇ ਪਿੰਡ ਵੀ ਵਾਲੇ ਹੈਗੇ, ਲਾਉਂਦੇ ਉਹ।
ਆਪਾਂ ਨਹੀਂ ਲਾਉਂਦੇ।
ਆਹ ਪਤਾ ਨਹੀਂ ਆਪਣੇ ਹੀ ਰਿਵਾਜ ਚਲਾਉਂਦੀ ਰਹਿੰਦੀ ਏ।
ਨਹੀਂ ਲਾਉਂਦੇ ਨਾ ਪ੍ਰੀਤ, ਦੱਸੀ ਨਹੀਂ ਲਾਉਂਦੇ ਜਾਂ ਭੂਆ ਹੋਣੀ ਕਹਿੰਦੀਆਂ।
ਮਾੜਾ ਜਿਹਾ ਵੇਖ ਜੇ ਤੂੰ।
ਰਾਤ ਦਾ ਦੋ ਵਜੇ ਦਾ ਟਾਈਮ ਆ, ਪੂਰੇ ਦੋ ਵਜੇ ਦਾ।
ਗਾ ਕੇ ਤੇ ਘਰ ਨੂੰ ਚੱਲੀਆਂ।
ਬਹੁਤ ਹੀ ਠੰਡ ਪੈਣ ਡਈ ਆ।
ਹੁਣ ਅਸੀਂ ਘਰ ਚੱਲੀਆਂ, ਸੌਂ ਤੇ ਇੱਥੇ ਜਾਣਾ ਸੀ ਪਰ ਰੋਜ਼ ਕਰਕੇ ਮੈਂ ਕਿਹਾ ਚੱਲ।
ਇਹ ਹੜ੍ਹ ਆਇਆ ਸੀ ਨਾ ਇੱਧਰ, ਤਦ ਜ਼ਿਆਦੀ ਪੈਣ ਡਈ ਇੱਥੇ ਠੰਡ।
ਹੂੰ ਹੂੰ ਪਾਣੀ ਹੈ ਨਾ ਜ਼ਮੀਨ 'ਚ।
ਹੂੰ, ਧਰਤੀ ਤੇ ਪਾਣੀ ਬਹੁਤ ਜ਼ਿਆਦਾ ਥੱਲੇ ਚਲ ਗਿਆ ਨਾ।
ਹਾਂ, ਕਿੰਨੀ ਚਾਚੀ ਬਹੁਤ ਹੀ ਜਿਵੇਂ ਜੀ ਬਰਫ਼ ਜੀ ਹੁੰਦੀ ਆ ਹਨਾ।
ਦੋ ਦੋ ਰਜਾਈਆਂ ਲੈ ਕੇ ਸੌਣਾ ਪੈਂਦਾ ਵਾ, ਫੇਰ ਕਿਤੇ ਨਿੱਘ ਮਿਲਦਾ।
ਜਦੋਂ ਜਦੋਂ ਸਵੇਰੇ ਉੱਠੀਦਾ ਏ, ਐ ਸਾਰਾ ਵਿਹੜਾ ਮੀਂਹ ਦੇ ਨਾਲ ਭਿੱਜਿਆ ਹੁੰਦਾ, ਜਿਵੇਂ ਮੀਂਹ ਆਇਆ ਹੁੰਦਾ।
ਕੋਰਾ ਪੈਂਦਾ, ਤਰੇਲ ਪੈਂਦੀ ਆ।
ਬੀਬੀ ਉਹ ਰਹਿ ਗਈ ਓ।
ਚਾਨਣ ਚਾਨਣ ਆ।
ਚਲੋ ਅੱਜ ਦਾ ਵਲੌਗ ਖਤਮ ਕਰ ਦੋ। ਅੱਜ ਦਾ ਵਲੌਗ ਇੱਥੋਂ ਤੱਕ, ਮਿਲਦੇ ਆ ਤੁਹਾਨੂੰ ਕੱਲ ਵਾਲੇ ਵਲੌਗ 'ਚ, ਤਦ ਤੱਕ ਲਈ ਬਾਏ ਸਾਰਿਆਂ ਨੂੰ,
ਬਾਏ।
ਵੇ ਧੁੰਦ ਕਿੰਨੀ ਪਈ।
ਸਤਿ ਸ਼੍ਰੀ ਅਕਾਲ।